ਠੀਕ ਹੈ ਜੀ, ਜੈ ਹਿੰਦ, ਜੈ ਭਾਰਤ। ਅ, ਅੱਜ ਬਵੰਜਾ ਗੇਟ ਦੇ ਵਿੱਚ ਜਿੱਥੇ ਬੋਟਿੰਗ ਬਹੁਤ ਲੋਕ ਆਨੰਦ ਲੈ ਰਹੇ ਨੇ ਟੂਰਿਸਟ। ਤੁਹਾਨੂੰ ਨਾਲ ਬੋਟਿੰਗ ਦਾ ਭਾਈ ਦਿਖਾਈ ਹੋ ਜਰਾ ਸਾਰੇ ਕਿਤੇ। ਹਾਂਜੀ ਹਾਂਜੀ, ਸ- ਮੇਰੇ ਨਾਲ ਸੰਦੀਪ ਜੀ ਨੇ, ਅ, ਜਿਹੜੇ ਕਿ ਇੱਥੇ ਭਾਜੀ ਆਪਣੇ ਅਰੇਂਜਮੈਂਟ ਤੁਸੀਂ ਦੇਖਦੇ ਹੋ ਸਾਰਾ ਹੀ ਨਾ। ਹਾਂਜੀ ਹਾਂਜੀ, ਆਪਣੇ ਕੋਲ ਸੇਫਟੀ ਦੇ ਵੀ ਸਾਰੇ ਹੈਗੇ ਇੱਥੇ, ਬੈਲਟ ਜਦੋਂ ਮੈਂ ਪਾਈ ਹੈ।
ਸੇਫਟੀ ਸਰ, ਜੈਕਟ ਤੋਂ ਬਿਨਾਂ ਅਸੀਂ ਨਹੀਂ ਜਾਣ ਦਿੰਦੇ ਜੀ ਕਿਸੇ ਨੂੰ ਵੀ।
ਹਾਂ, ਜੈਕਟ ਤੋਂ ਬਗੈਰ ਨਹੀਂ ਜਾ।
ਜੈਕਟ ਤੋਂ ਬਿਨਾਂ ਅਸੀਂ ਸਰ ਕਿਸੇ ਨੂੰ ਡਰਾਈਵ ਬੈਠਣ ਨਹੀਂ ਦਿੰਦੇ ਸੀ ਉੱਤੇ।
ਹਾਂ, ਨਾਲ ਸਟਾਫ ਪੂਰਾ ਹੀ ਤੁਹਾਡੇ।
ਜੇ ਸਾਡਾ ਪਾਇਲਟ, ਸਾਡੇ ਪਾਇਲਟ ਕੋਲ ਵੀ ਜੈਕਟ ਪਾਈ ਹੋਏਗੀ, ਪਾਇਲਟ ਵੀ ਵਿਦਆਊਟ ਜੈਕਟ ਨਹੀਂ ਹੋਏਗਾ।
ਹਾਂ, ਅੱਛਾ, ਪਾਇਲਟ ਪਿੱਛੇ ਦੇਖੋ ਜੀ, ਵਿਦਆਊਟ ਜੈਕਟ ਨਹੀਂ ਹੋਏਗਾ। ਔਰ ਇੱਕ ਸੇਫਟੀ ਸੇਫਟੀ ਬੋਰਡ ਵੀ ਹੈਗੀ ਆਪਣੇ ਕੋਲ, ਇੱਕ ਸੇਫਟੀ ਬੋਰਡ ਵੀ ਰੱਖੀ ਹੈ ਐਕਸਟਰਾ ਜਿਹੜੀ।
ਜਦ ਕਿ ਉਹ ਹਾਂਜੀ ਹਾਂਜੀ, ਸੇਫਟੀ ਬੋਰਡ ਵੀ ਹੈ, ਰੈਸਕਿਊ ਵਾਸਤੇ ਰੱਖੀ ਹੋਈ ਹੈ ਸਰ ਨਾਲ, ਕੋਈ ਐਮਰਜੈਂਸੀ ਪੈ ਜੇ ਸਾਡੇ ਕੋਲ ਰੈਸਕਿਊ ਵਾਸਤੇ ਬੋਟ ਹੈਗੀ ਨਾਲ।
ਹਾਂਜੀ ਹਾਂਜੀ ਹਾਂਜੀ, ਭਾਈ ਬਹੁਤ ਬਹੁਤ ਹੀ ਖੂਬਸੂਰਤ ਨਜ਼ਾਰਾ ਦੇਖੋ ਪਹਾੜਾਂ ਦੇ ਵਿੱਚ। ਅਹ, ਜਿਹੜਾ ਪ- ਭਾਜੀ ਇਹ ਪ- ਪੌਂਗ ਡੈਮ ਪੈਂਦਾ ਆਪ ਨੂੰ।
ਉਧਰ ਨੂੰ ਘੁਮਾਓ ਕੈਮਰਾ ਜੀ। ਇਹ ਪੌਂਗ ਡੈਮ ਦਾ ਜੀ ਪਾਣੀ।
ਹਾਂਜੀ, ਪੌਂਗ ਡੈਮ ਦਾ ਪਾਣੀ ਹੈ। ਅ, ਪੰਛੀ ਬਹੁਤ ਆਉਂਦੇ ਨੇ ਇੱਥੇ ਦੂਰੋਂ ਦੂਰੋਂ ਵਿਦੇਸ਼ਾਂ ਦੇ ਵਿੱਚੋਂ।
ਆਹ ਪੰਛੀ ਦੇਖੋ ਸਾਹਮਣੇ।
ਉਹ ਪੰਛੀ ਜਿਹੜੇ ਦੇਖੋ ਬਹੁਤ ਦੂਰੋਂ ਆ। ਹਾਂ, ਜਿਹੜੇ ਘੁੰਮਣ ਫਿਰਨ ਦੇ ਸ਼ੌਕੀਨ ਨੇ, ਬੋਟਿੰਗ ਦੇ ਸ਼ੌਕੀਨ ਨੇ ਔਰ ਵਾਈਲਡ ਫੋਟੋਗ੍ਰਾਫੀ ਦੇ ਸ਼ੌ- ਸ਼ੌਕੀਨ ਨੇ, ਉਹ ਇੱਥੇ ਆ ਕੇ ਬੋਟਿੰਗ ਦਾ ਆਨੰਦ ਵੀ ਲੈ ਸਕਦੇ ਨੇ, ਵਾਈਲਡ ਜਿਹੜੀ ਫੋਟੋਗ੍ਰਾਫੀ ਹੈ ਜਿਹੜੀ ਉਹ ਵੀ ਕਰ ਸਕਦੇ ਨੇ, ਕਿਉਂਕਿ ਦੇਸ਼ਾਂ ਵਿਦੇਸ਼ਾਂ ਤੋਂ ਪੰਛੀ ਜਿਹੜੇ ਇੱਥੇ ਆਉਂਦੇ ਨੇ ਤੇ ਬਹੁਤ ਸੇਫਟੀ ਦਾ ਰੀਜ਼ਨ ਹੈ ਇੱਥੇ। ਅਹ, ਆਪਣੇ ਕੋਲ ਸਟਾਫ ਪੂਰਾ ਹੀ ਹੈ ਨਾ ਜੀ।
ਹਾਂ ਤਾਂ ਭਾਈ ਪੂਰਾ ਸਾਡੇ ਕੋਲ ਡਰਾਈਵਰ ਅਸੀਂ ਅਲੱਗ ਰੱਖੇ ਹੋਏ ਨਾਲ, ਡਰਾਈਵਰ ਵੀ ਡਰਾਈਵਿੰਗ ਵੀ ਕਰਦੇ ਆ ਔਰ ਡਾਈਵਿੰਗ ਵੀ ਕਰਦੇ ਆ।
ਅੱਛਾ ਜੀ,
ਉਹਨਾਂ ਕੋਲ ਲਾਇਸੈਂਸ ਨੇ ਬਕਾਇਦਾ।
ਅੱਛਾ
ਵਿਦਆਊਟ ਲਾਇਸੈਂਸ ਆਪਾਂ ਕੋਈ ਬੰਦਾ ਨਹੀਂ ਰੱਖਿਆ ਹੋਇਆ ਜੀ, ਅਸੀਂ ਨਹੀਂ ਕਰਦੇ। ਸਾਡੇ ਕੋਲ ਲਾਇਸੈਂਸ ਹੈ ਨਹੀਂਗਾ। ਸਾਡੇ ਤਿੰਨ ਬੰਦੇ ਨੇ, ਤਿੰਨਾਂ ਕੋਲ ਲਾਇਸੈਂਸ ਨੇ ਜੀ। ਇਹ ਲਾਇਸੈਂਸ ਹੋਲਡਰ ਨੇ ਬਕਾਇਦਾ ਕੋਈ ਇਹਨਾਂ ਦੀ।
ਅੱਛਾ, ਮਤਲਬ ਲਾਇਸੈਂਸ ਨੇ, ਪ੍ਰੋਪਰ ਐਕਸਪੀਰੀਅੰਸ ਹੈ ਇਹਨਾਂ ਕੋਲ।
ਹਾਂਜੀ, ਐਕਸਪੀਰੀਅੰਸ ਫੁੱਲ ਫੁੱਲ ਐਕਸਪੀਰੀਅੰਸ ਹੈ।
ਹਾਂਜੀ ਹਾਂਜੀ,
ਇਹਨਾਂ ਨੂੰ ਅੱਠ ਸਾਲ ਹੋ ਗਏ ਚਲਾਉਂਦੇ ਨੂੰ ਬੋਟ, ਇਹਨਾਂ ਨੂੰ ਚਾਰ ਸਾਲ ਹੋ ਗਏ। ਇੱਕ ਸਾਡੇ ਭਾਈ ਸਾਹਿਬ ਹੋਰ ਨੇ ਬਾਹਰ ਸ਼ਿੱਬੂ ਜੀ, ਉਹਨਾਂ ਨੂੰ ਅੱਠ ਸਾਲ ਹੋ ਗਏ ਡਰਾਈਵਿੰਗ ਕਰਦੇ।
ਅੱਛਾ, ਮਤਲਬ ਕਾਫੀ ਐਕਸਪੀਰੀਅੰਸ ਸਟਾਫ ਤੁਸੀਂ ਰੱਖਿਆ ਪਿਆ ਇੱਥੇ, ਜਿੱਥੇ ਇਹਨਾਂ ਨੇ ਨਹੀਂ ਕੀਤਾ ਨਹੀਂ ਕੀਤਾ।
ਹਿਮਾਚਲ ਦੇ ਵਿੱਚ ਕੋਈ ਐਸੀ ਜਗ੍ਹਾ ਨਹੀਂ ਹੈਗੀ ਜਿੱਥੇ ਇਹਨਾਂ ਨੇ ਨਹੀਂ ਕੀਤੀ ਹੋਈ ਡਰਾਈਵਿੰਗ। ਹਾਂਜੀ,
ਹਾਂਜੀ, ਬਹੁਤ ਸੇਫਟੀ ਹੈ। ਉਹ ਤੁਸੀਂ ਆਪਣੇ ਬੱਚੇ ਲੈ ਕੇ ਬਹੁਤ ਲਾਗੇ ਹੈ, ਤਲਵਾੜੇ ਦੇ ਲਾਗੇ ਤੇ ਜਿਹੜਾ ਹੈਗਾ ਬ- ਕਹਿੰਦੇ ਬਵੰਜਾ ਗੇਟ, ਕਹਿੰਦੇ ਬਵੰਜਾ ਗੇਟ ਹੈ ਤਲਵਾੜੇ ਤੋਂ ਲਾਗੇ, ਹਿਮਾਚਲ ਪੰਜਾਬ ਦਾ ਬਾਰਡਰ ਏਰੀਆ ਪੈਂਦਾ ਆ।
ਬਵੰਜਾ ਗੇਟ ਪੈਂਦਾ ਜੀ,
ਤੁਸੀਂ ਮੁਕੇਰੀਆਂ ਤੋਂ ਆ ਸਕਦੇ ਹੋ, ਬਾਇਆ ਦਸੂਰਾ, ਅਹ, ਬਾਇਆ ਅਹ, ਕ- ਹਾਜੀਪੁਰ ਹੋ ਕੇ ਆਣਾ, ਦਸੂਰੇ ਤੋਂ ਹੋ ਕੇ ਆਣਾ।
ਹਾਜੀਪੁਰ ਹੋ ਕੇ ਆਣਾ ਜੀ।
ਬਹੁਤ ਹੀ ਖੂਬਸੂਰਤ ਆ ਪਾਣੀ ਦੇਖੋ ਕਿੰਨਾ ਸੋ- ਅਹ, ਵਧੀਆ ਪਾਣੀ ਲੱਗ ਰਿਹਾ ਪੂਰਾ ਜਿੱਦਾਂ ਆਸਮਾਨ 'ਚ। ਇਹ ਬਵੰਜਾ ਗੇਟ ਸਾਹਮਣੇ ਜਿਹੜੇ ਦੇਖਿਓ ਭਾਈ, ਦਿਖਾਈਓ, ਇਹ ਬਵੰਜਾ ਗੇਟ ਸਾਹਮਣੇ ਹੈ ਨਾ। ਠੀਕ ਹੈ ਸੰਦੀਪ ਜੀ, ਆਪਾਂ ਕਹਿੰਦੇ ਬਾਕੀ ਇਹ ਇਹ ਟਾਈਮਿੰਗ ਕੀ ਹੈ?
ਸਰ ਟਾਈਮਿੰਗ ਸਾਢੇ ਨੌ ਤੋਂ ਸਾਢੇ ਪੰਜ
ਸਾਢੇ ਨੌ ਤੋਂ ਸਾਢੇ ਪੰਜ ਟਾਈਮਿੰਗ ਹੈਗੀ ਆ। ਅਹ ਕੋਈ ਕਲੋਜ਼ ਕਲਾਸ ਦੇ ਦਿਨ ਤੇ ਨਹੀਂ,
ਸਰ, ਕੋਈ ਨਹੀਂ, ਤੀਹ ਡੇਜ਼ ਤੋਂ ਆਪਾਂ ਮਿਲ
ਮਤਲਬ ਕਿ ਹਫਤੇ ਦੇ ਸੱਤੋਂ ਦਿਨ ਤੇ ਤੁਸੀਂ ਆ ਸਕਦੇ ਹੋ ਤੇ ਅਹ ਬਾਕੀ ਇਹ ਬਹੁਤ ਖੂਬਸੂਰਤ ਹਿਮਾਚਲ ਦਾ ਏਰੀਆ ਆ। ਇਹ ਪਹਾੜ ਪੂੜ ਦੇਖ ਸਕਦੇ ਹੋ ਤੁਸੀਂ, ਪੰਛੀ ਸਾਰੇ ਤੋਂ ਬਹੁਤ ਸੇਫਟੀ ਹੈ ਇੱਥੇ। ਆਪਣੇ ਬੱਚਿਆਂ ਨੂੰ ਘੁਮਾਉਣ ਲਈ ਆਓ, ਉਹਨਾਂ ਨੂੰ ਨੇਚਰ ਨਾਲ ਜੋੜੋ, ਕੁਦਰਤ ਦੇ ਨਾਲ ਦਿਖਾਓ। ਤੇ ਸੁਨੀਲ ਜੀ, ਆਪਣੇ ਪੈਸੇ ਵੀ ਜੈਨੂਅਲ ਹੀ ਹੈ ਘੰਟੇ ਦੇ ਸਾਡਾ, ਜੇ ਪੰਜ ਸਾਲ ਤੋਂ ਸ- ਬੱਚਾ ਘੱਟ ਆ ਤੇ ਅਹ, ਹਾਂਜੀ, ਉਹ ਪੰਜ ਸਾਲ ਦਾ ਬੱਚਾ ਫ੍ਰੀ।
ਹਾਂਜੀ, ਦੋ ਸੌ ਰੁਪਏ ਸਰ ਪਰ ਹੈਡ ਹੈ ਬੱਚੇ ਵਾਸਤੇ। ਪੰਜ ਸਾਲ ਤੋਂ ਬੱਚਾ ਘੱਟ ਹੈ, ਅਸੀਂ ਲੈ ਕਈ ਵਾਰੀ ਇਦਾਂ ਹੁੰਦਾ ਜਿੱਦਾਂ ਸੱਤ ਮੈਂਬਰ ਨੇ ਫੈਮਿਲੀ ਦੇ, ਬੱਚੇ ਦੋ ਨਾਲ ਨੇ ਤਾਂ ਬੱਚੇ ਦੇ ਅਸੀਂ ਪੈਸੇ ਲਈ ਦੇ ਨਹੀਂ ਫਿਰ ਜੀ, ਫਿਰ ਵੱਡੇ ਦੇ ਲੈਂਦੇ, ਬੱਚੇ ਨੂੰ ਛੱਡ ਦਈਦਾ ਜੀ।
ਅੱਛਾ, ਬੱਚਾ ਬਾਈ ਪੰਜ ਛੇ ਸੌ ਮੈਂਬਰ ਹੈਗੇ, ਬੱਚਿਆਂ ਨੂੰ ਛੱਡ ਦਿੱਤਾ ਇੱਕ ਬੋਟਿੰਗ ਦੇ ਵਿੱਚ, ਹੈ ਨਾ ਜੀ।
ਹਾਂਜੀ ਹਾਂਜੀ,
ਬਹੁਤ ਸੇਫਟੀ ਹੈ, ਹੋਰ ਬੜਾ ਮਜ਼ਾ ਆ ਰਿਹਾ ਜੀ, ਬਹੁਤ ਖੂਬਸੂਰਤ ਨੇਚਰ।
ਇੱਕ ਸਾਡੀ ਬੋਟ ਅਸ਼ਨੀ ਜੀ, ਉਹ ਬੋਟ ਦਿਖਾਇਓ ਸਾਡੀ ਬੋਟ ਚੱਲ ਰਹੀ ਹੈ ਜੀ।
ਇੱਕ ਉਹ ਬੋਟ, ਹਾਂਜੀ, ਇੱਕ ਬੋਟ ਚੱਲ ਰਹੀ ਹੈ ਜਿਹੜੀ ਕਿ ਅਹ, ਕਿ ਟੂਰਿਸਟ ਨੂੰ ਘੁਮਾ ਰਹੀ ਹੈ ਅੰਦਰ ਪਾਣੀ ਦੇ ਵਿੱਚ।
ਅਹ ਇੱਥੇ ਅਹ, ਹੋਰ ਕੀ ਇੱਥੇ ਸੁਵਿਧਾ ਹੈਗੀਆਂ ਨੇ?
ਸਰ, ਫਿਲਹਾਲ ਤਾਂ ਹਜੇ ਇੱਥੇ ਕੋਈ ਸੁਵਿਧਾ ਨਹੀਂ ਹੋਰ, ਕਿਉਂਕਿ ਖਾਣ ਪੀਣ ਦਾ ਜੋ ਵੀ ਅਰੇਂਜਮੈਂਟ ਹੈ ਜੀ, ਉਹ ਕੁਝ ਟਾਈਮ ਲੱਗੇਗਾ ਨੂੰ, ਕਿਉਂਕਿ ਸਾਨੂੰ ਸਟਾਰਟ ਕੀਤੇ ਨੂੰ ਥੋੜੇ ਦਿਨ ਹੋਏ ਨੇ ਅਜੇ।
ਟਾਈਮ ਲੱਗੇ ਹੋ ਜਾਏਗਾ। ਹਾਂਜੀ, ਕਿਉਂਕਿ ਦੂਰੋਂ ਆਣਗੇ ਜਿਹੜੇ ਤੇ ਉਹਨਾਂ ਲਈ ਖਾਣ ਪੀਣ ਦਾ ਹਨਾ।
ਕਰਾਂਗੇ ਸਰ, ਹੌਲੀ ਹੌਲੀ ਸਾਰਾ ਹੋਏਗਾ, ਮੈਨੇਜ ਕਰ ਰਹੇ ਹਾਂ, ਮੈਨੇਜ ਕਰ ਰਹੇ ਹਾਂ, ਪਰ ਹੁਣ ਟਾਈਮ ਪ੍ਰੋਸੀਜਰ ਤਾਂ ਟਾਈਮ ਤਾਂ ਲੱਗੇਗਾ।
ਹਾਂਜੀ, ਕੰਟੀਨ ਕੰਟੂਨ। ਅੱਛਾ ਅੱਛਾ ਜੀ। ਹਾਂਜੀ ਬਿਲਕੁਲ, ਕਿਉਂਕਿ ਹਲੇ ਇਕੱਤੀ ਮਾਰਚ, ਤੁਸੀਂ ਪਿੱਛੇ ਮਾਰਚ ਤੋਂ ਸਟਾਰਟ ਕੀਤਾ, ਸੌਰੀ ਅਕਤੂਬਰ ਤੋਂ, ਗਿਆਰਾਂ ਅਕਤੂਬਰ ਨੂੰ ਸਟਾਰਟ ਕੀਤਾ ਹੈ।
ਹਾਂਜੀ ਹਾਂਜੀ ਨਹੀਂ ਸਰ, ਗਿਆਰਾਂ ਅਕਤੂਬਰ ਨੂੰ ਕੀਤਾ ਸਟਾਰਟ। ਜਿੱਦਾਂ ਜਿੱਦਾਂ ਕਸਟਮਰ ਵੱਧ ਰਿਹਾ ਜੀ, ਉਦਾਂ ਉਦਾਂ ਅਸੀਂ ਹੋਰ ਅਰੇਂਜਮੈਂਟ ਵੀ ਕਰਾਂਗੇ।
ਬਹੁਤ ਜ਼ਿਆਦਾ ਕਸਟਮਰ ਹੈ। ਮੈਂ ਉੱਪਰ ਸਾਰਾ ਮੈਂ ਵੀਡੀਓ ਸ਼ੂਟ ਕੀਤੇ ਨੇ, ਬਹੁਤ ਕਸਟਮਰ ਨੇ।
ਹਾਂਜੀ
ਪਹਿਲੀ ਵਾਰੀ ਮੈਂ ਤਲਵਾੜੇ 'ਚ ਇੰਨਾ ਰਸ਼ ਦੇਖਿਆ, ਕਿਉਂਕਿ ਤਲਵਾੜਾ ਇੱਕ ਜਿਹੜਾ ਸੀਗਾ ਉਹ ਜਿਹੜਾ ਉਹਦਾ ਜਿਹੜੀ ਛਵੀ ਸੀਗੀ, ਇੱਥੇ ਲੋਕ ਘਟ ਰਹੇ ਨੇ, ਹੈ ਨਾ ਜੀ?
ਹਾਂਜੀ ਹਾਂਜੀ।
ਤੋਂ ਅਹ, ਸਾਡੇ ਜ- ਮਤਲਬ ਕਿ ਹੁਣ ਇਹ ਜਿਹੜਾ ਸਪੋਰਟਸ ਬਣਨ ਦੇ ਨਾਲ
ਸਰ, ਜਿਹੜਾ ਵੀ ਸਾਡੇ ਕੋਲ ਆ ਜਾਵੇ, ਚਾਹੇ ਬੱਚਾ ਹੈ ਚਾਹੇ ਬੁੱਢਾ, ਅਸੀਂ ਕਦੇ ਨਿਰਾਸ਼ ਨਹੀਂ ਕਰਕੇ ਭੇਜਿਆ। ਨਹੀਂ ਵੀ ਹੈਗੇ ਪੈਸੇ, ਅਸੀਂ ਤਾਂ ਵੀ ਕਰਾਈ ਦੀ ਹੈ, ਕੋਈ ਗੱਲ ਨਹੀਂ।
ਬਹੁਤ ਅੱਛੀ ਨੇਚਰ ਲੱਗੀ ਹੈ ਸੰਦੀਪ ਜੀ, ਸਪੈਸ਼ਲ ਬਹੁਤ ਬਣ ਲੱਗੀ।
ਅੱਜ ਨਹੀਂ ਹੋਣਗੇ, ਕੱਲ ਹੋਣਗੇ ਪੈਸੇ ਉਹਦੇ ਕੋਲ।
ਸੰਜੀਵ ਜੀ ਨਾਲ ਮਿਲ ਕੇ ਬਹੁਤ ਅੱਛਾ ਲੱਗਾ।
ਪੈਸੇ ਦਾ ਕੋਈ ਦਿੱਕਤ ਨਹੀਂ ਹੈ ਜੀ।
ਅ, ਐਸੇ ਨੇਚਰ ਵਾਲੇ ਬੰਦੇ, ਐਸੇ ਨੇਚਰ ਜਿਹੜੇ ਕਿ ਟੂਰਿਸਟ ਨੂੰ, ਸਾਡੇ ਪੰਜਾਬ ਦੇ ਟੂਰਿਸਟ ਨੂੰ ਪੂਰੇ ਦੁਨੀਆ ਦੇ ਵਿੱਚ ਫੈਲਾ ਰਹੇ ਨੇ।
ਸਰ, ਸਾਡੇ ਕੋਲ ਟੂਰਿਸਟ ਆਏਗਾ, ਅਗਰ ਪੈਸੇ ਦੇ ਮਗਰ ਲੱਗਾ ਨਾ, ਫਿਰ ਟੂਰਿਸਟ ਨਹੀਂ ਰੁਕੇਗਾ ਨਾ।
ਹਾਂਜੀ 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 ਹਾਂਜੀ
ਕਈ ਵਾਰੀ ਪੈਸਾ ਨਹੀਂ ਵੀ ਦੇਖ, ਹਰ ਜਗ੍ਹਾ ਪੈਸਾ ਵੀ ਨਹੀਂ ਦੇਖਿਆ ਜਾਂਦਾ।
ਬਿਲਕੁਲ ਬਿਲਕੁਲ।
ਜਦੋਂ ਟੂਰਿਸਟ ਕਹਿੰਦਾ ਵੀ ਯਾਰ ਮੇਰੇ ਕੋਲ ਪੈਸੇ ਨਹੀਂ ਹੈ, ਤਾਂ ਕੋਈ ਗੱਲ ਨਹੀਂ ਯਾਰ, ਤੂੰ ਕਰ ਡਰਾਈਵਿੰਗ, ਕੋਈ ਗੱਲ ਨਹੀਂ ਇਦਾਂ ਦੀ।
ਦੇਖੋ, ਬਹੁਤ ਅੱਛਾ ਹੈ, ਪ- ਪੰਜਾਬ ਦੇ ਵਿੱਚ ਵੀ ਬਹੁਤ ਅੱਛੇ ਟੂਰਿਸਟ ਪਲੇਸ ਨੇ, ਜਿਨ੍ਹਾਂ ਨੂੰ ਸਿਰਫ ਦੁਨੀਆ ਤੱਕ ਪਹੁੰਚਾਉਣ ਦੀ ਗੱਲ ਹੈ ਕਿ ਲੋਕ ਇਹ ਜਿਹੜੀ ਦੂਰ ਜਾਂਦੇ ਨੇ, ਆਪਣਾ ਕਹਿੰਦੇ ਗੋ- ਗੋਆ ਬੀਚ ਜਾਂਦੇ ਨੇ।
ਬੋਟਿੰਗ ਕਰਵਾਈ ਦੀ ਆਪਾਂ।
ਮੈਨੂੰ ਲੱਗਦਾ ਮਿਨੀ ਗੋਆ ਆਪਾਂ ਕਹੀਏ ਤੇ ਇਹ ਵੀ ਘੱਟ ਨਹੀਂ ਹੈ ਮਿਨੀ ਗੋ- ਗੋਆ ਤੋਂ।
ਹਾਂਜੀ ਹਾਂਜੀ ਹਾਂਜੀ, ਮਿੰਨੀ ਗੋਆ ਤੋਂ ਘੱਟ ਨਹੀਂ ਹੈ ਜੀ।
ਹਾਂਜੀ ਹਾਂਜੀ, ਬਹੁਤ ਖੂਬਸੂਰਤ ਹੈ ਇੱਥੇ।
ਬਾਕੀ ਹੌਲੀ ਹੌਲੀ ਜਿੱਦਾਂ ਜਿੱਦਾਂ ਸਰ ਟਾਈਮ ਵੱਧਦਾ ਜਾਏਗਾ, ਫੈਸਿਲਿਟੀਆਂ ਵੱਧਦੀਆਂ ਜਾਣਗੀਆਂ। ਬੋਟਾਂ ਸਾਡੇ ਕੋਲ ਦੋ ਤਿੰਨ ਹੋਰ ਆ ਰਹੀਆਂ ਨੇ। ਇੱਕ ਸ਼ਿਕਾਰਾ ਬੋਟ ਆ ਰਹੀ ਹੈ ਜੀ, ਇੱਕ ਵੈਡਿੰਗ ਸ਼ੂਟ ਵਾਲੀ ਬੋਟ ਆ ਰਹੀ ਹੈ ਜੋ ਅਸੀਂ ਮੈਂ ਕਿਹਾ ਜਨਵਰੀ ਦੇ ਪੰਦਰਾਂ ਤਰੀਕ ਤੱਕ ਆ ਜਾਏਗੀ ਸਾਡੇ ਕੋਲ।
ਅੱਛਾ ਜੀ, ਸ਼ਿਕਾਰਾ ਬੋਟ। ਅੱਛਾ ਜੀ, ਮੈਂ ਤੁਹਾਡੇ ਦੇਖਿਆ ਬੋਰਡ 'ਚ ਲਿਖਿਆ ਵੈਡਿੰਗ ਸ਼ੂਟ ਵਾਸਤੇ ਵੀ ਤੁਸੀਂ ਟਾਈਮ ਦਿੰਦੇ ਹੋ।
ਹਾਂਜੀ ਹਾਂਜੀ, ਦਿੰਦੇ ਆ ਜੀ,
ਇੱਥੇ ਆਪਾਂ ਤੁਸੀਂ ਪ੍ਰੀ ਵੈਡਿੰਗ ਜਿਹੜੀ ਹੁੰਦੀ ਹੈ ਵਿਆਹ ਤੋਂ ਪਹਿਲੇ ਜਿਹੜੀ ਵੀਡੀਓ, ਉਹ ਵੀ ਕਰਵਾਈ ਜਾਂਦੀ ਹੈ।
ਉਹ ਵੀ ਕਰਵਾਈ ਦੀ ਹੈ ਜੀ।
ਜੈਨੂਅਲ ਰੇਟ ਹੈ, ਕੋਈ ਜ਼ਿਆਦਾ ਨਹੀਂ ਹੈ, ਹੈ ਨਾ ਜੀ?
ਹਾਂਜੀ ਹਾਂਜੀ। ਸਰ, ਪੈਸੇ ਦੇ ਨੂੰ ਅਸੀਂ ਅਜੇ ਤੱਕ ਨਹੀਂ ਦੇ ਰਹੇ ਅਹਿਮੀਅਤ, ਅਜੇ ਸਿਰਫ ਕਸਟਮਰ ਨੂੰ ਅਹਿਮੀਅਤ ਦੇ ਰਹੇ ਹਾਂ ਵੀ ਕਸਟਮਰ ਸਾਡੇ ਕੋਲ ਆ ਰਿਹਾ।
ਅੱਛਾ ਜੀ, ਕਿ ਟੂਰਿਸਟ ਜ਼ਿਆਦਾ ਤੋਂ ਜ਼ਿਆਦਾ ਇੱਥੇ ਆਵੇ।
ਹਾਂਜੀ ਹਾਂ, ਆਵੇ, ਕੋਈ ਗੱਲ ਨਹੀਂ, ਟੂਰਿਸਟ ਤੋਂ ਹੀ ਕਮਾਉਣਾ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਉਹ ਟੂਰਿਸਟ ਮਤਲਬ ਕਿ ਇਹ ਤਲਵਾੜੇ ਦੇ ਨਾਲ ਬਵੰਜਾ ਗੇਟ ਪੈਂਦਾ ਆ ਪੰਜਾਬ ਦੇ ਵਿੱਚ, ਤੁਸੀਂ ਲੋਕੇਸ਼ਨ ਲਗਾ ਕੇ ਇੱਥੇ ਪਹੁੰਚ ਸਕਦੇ ਹੋ।
ਅੱਜ ਨਹੀਂ ਵੀ ਕਮਾਵਾਂਗੇ, ਕੱਲ ਨੂੰ ਜਿੱਦਾਂ ਜਿੱਦਾਂ ਹੈਗਾ ਕੰਮ ਉਦਾਂ ਤਾਂ ਵੱਧਦਾ ਜਾਏਗਾ ਜੀ।
ਬੜਾ ਖੂਬਸੂਰਤ ਏਰੀਆ ਹੈ। ਟਾਈਮਿੰਗ ਥੋੜਾ ਜਿਹੜੇ ਦੂਰੋਂ ਆ ਰਹੇ ਨੇ ਟਾਈਮ ਤੋਂ ਥੋੜਾ ਪਹਿਲੇ ਆ ਜਾਣ।
ਸਰ, ਜਿੱਦਾਂ ਜਿੱਦਾਂ ਮਤਲਬ ਕਿ ਦਿਨ ਵੱਧਦਾ ਜਾਏਗਾ ਨਾ, ਅੱਜ ਤੱਕ ਤਾਂ ਹੁਣ ਸਾਢੇ ਪੰਜ ਵਜੇ ਹਨੇਰਾ ਹੋ ਜਾਂਦਾ, ਜਿੱਦਾਂ ਜਿੱਦਾਂ ਦਿਨ ਵੱਧਦਾ ਜਾਏਗਾ, ਲੋਹੜੀ ਤੋਂ ਬਾਅਦ ਦਿਨ ਵਧਣਾ ਸਟਾਰਟ ਹੋ ਜਾਏਗਾ, ਫਿਰ ਟਾਈਮਿੰਗ ਸਾਡੀ ਵੱਧ ਜਾਏਗੀ।
ਹਾਂਜੀ ਹਾਂਜੀ, ਟਾਈਮਿੰਗ ਵੱਧ ਜਾਏਗੀ।
ਹਾਂ, ਹੁਣ ਸਾਢੇ ਛੇ ਵਜੇ ਤੱਕ ਲੈ ਜਾਵਾਂਗੇ ਫਿਰ ਜੀ।
ਹਾਂਜੀ ਹਾਂਜੀ ਹਾਂਜੀ।
ਗਰਮੀਆਂ ਦੇ ਵਿੱਚ ਉਹ ਅੱਠ ਵਜੇ ਤੱਕ ਚਲੀ ਜਾਏਗੀ।
ਕਾਫੀ ਬੱਚੇ ਵੀ ਆਏ ਨੇ ਉੱਪਰ, ਉਹਦੇ ਮੈਨੂੰ ਲੱਗਦਾ ਪੰਘੂੜੇ ਭੰਗਾੜੇ ਵੀ ਲੱਗੇ ਨੇ, ਹਨਾ?
ਹਾਂਜੀ ਹਾਂਜੀ ਹਾਂਜੀ, ਇਹ ਉਹਨਾਂ ਦਾ ਅਰੇਂਜਮੈਂਟ ਹੈ ਜੀ ਸਾਰਾ।
ਔਰ ਵੀ ਹਾਂਜੀ ਹਾਂਜੀ, ਇਹ ਸਰਕਾਰ ਜਿਹੜਾ ਉਹਦਾ ਬਵੰਜਾ ਗੇਟ ਵਾਲਿਆਂ ਦੇ ਡਿਪਾਰਟਮੈਂਟ ਦਾ, ਸ਼ਾਹ ਨਹਿਰ ਵਾਲਿਆਂ ਦਾ।
ਹਾਂਜੀ, ਇਹਨਾਂ ਦਾ ਸ਼ਾਹ ਨਹਿਰ ਵਾਲਿਆਂ ਦਾ ਜੀ।
ਹਾਂਜੀ, ਬਹੁਤ ਅੱਛਾ ਇੱਥੇ ਗਿਆ ਹੈਗਾ ਤੇ ਬਹੁਤ ਅੱਛਾ ਲੱਗਾ।
ਹਾਂ, ਲਾ ਲਓ।
ਪਾਣੀ ਦਾ ਇੱਕ ਦਿਖਾ ਦਿਓ ਕਿੰਨਾ ਖੂਬਸੂਰਤ ਪੂਰਾ ਕਿਤੇ ਘੁਮਾ ਕੇ। ਔਰ ਅਗਰ ਤੁਸੀਂ ਕਹੋ ਮਿਨੀ ਗੋਆ, ਇਹ ਘੱਟ ਨਹੀਂ ਹੈ ਮਿਨੀ ਗੋਆ ਤੋਂ। ਇੱਥੇ ਆਓ, ਬੋਟਿੰਗ ਕਰੋ, ਬੋਟਿੰਗ ਦਾ ਮਜ਼ਾ ਲਓ ਤੇ ਬਹੁਤ ਅੱਛਾ ਪਲੇਸ ਹੈ। ਅ, ਜ- ਅ, ਪੰਛੀ ਦੇਖੋ ਬਾਹਰੋਂ ਜਿਹੜੇ ਫੋਰਨ ਤੋਂ ਕਸ਼- ਪੰਛੀ ਆਉਂਦੇ ਨੇ ਇੱਥੇ ਸਰਦੀਆਂ ਨੂੰ, ਬੜੇ ਅੱਛੇ ਅੱਛੇ। ਹਾਂਜੀ ਹਾਂਜੀ, thank you Sandeep ਜੀ, ਬਹੁਤ ਬਹੁਤ ਤੁਹਾਡਾ ਬਹੁਤ thank you ਮੇਰੇ ਬ੍ਰਦਰ।
ਓਕੇ ਜੀ, Welcome ਜੀ।
ਔਰ ਅ, ਇੱਕ ਦਿਲ ਦੇ ਬਹੁਤ ਅੱਛੇ ਇਨਸਾਨ ਨੇ ਪਰਸਨ ਤੁਸੀਂ, ਬਹੁਤ ਅੱਛਾ ਲੱਗਾ ਮਿਲ ਕੇ ਕਿ ਤੁਸੀਂ ਬਹੁਤ ਵੱਡੀ ਗੱਲ ਕਹੀ ਹੈ ਕਿ ਅਗਰ ਕਿਸੇ ਕੋਲ ਪੈਸੇ ਨਹੀਂ ਵੀ ਹੁੰਦੇ ਤੇ ਅਸੀਂ ਉਹਨਾਂ ਨੂੰ ਵੀ ਕਹਿ ਦਿੱਤਾ ਕਿ ਕੋਈ ਗੱਲ ਨਹੀਂ ਅੱਜ ਨਹੀਂ ਗੱਲ।
ਸਰ, ਸਾਡੇ ਕੋਲ ਕੋਈ ਹੈਂਡੀਕੈਪ ਆ ਜੀ, ਅਸੀਂ ਉਹਦੇ ਕੋਲੋਂ ਕੋਈ ਚਾਰਜ ਨਹੀਂ ਕਰਦੇ, ਫੁੱਲ ਆਫ ਕੋਸਟ ਫ੍ਰੀ ਹੈ ਉਹਨੂੰ, ਚਾਹੇ ਸਾਰਾ ਦਿਨ ਝੋਟੀ ਜਾਵੇ ਉਹ।
ਹਾਂਜੀ ਬਿਲਕੁਲ ਬਿਲਕੁਲ ਸੰਜੀਵ ਜੀ, ਠੀਕ ਹੈ ਜੀ। ਹਾਂਜੀ, thank you, Thank you ਤੁਹਾਡੇ ਨਾਲ ਗੱਲਬਾਤ ਕਰਨ ਲਈ Times of Prime News India ਦੇ।
ਬਹੁਤ ਬਹੁਤ ਧੰਨਵਾਦ।
Thank you brother, thank you ਸਾਰਿਆਂ ਦਾ, thank.